ਸਭ ਤੋਂ ਮੇਨ ਗੱਲ ਹੁੰਦੀ ਹੈ, ਉਸ ਪ੍ਰੋਜੈਕਟ 'ਚ ਪੇਮੈਂਟ ਲਗਾਉਣੀ ਚਾਹੀਦੀ ਹੈ ਜਿਹੜਾ ਤੁਹਾਡਾ ਪੋਜੈਸ਼ਨ ਤੇ ਹੋਵੇ।
ਤੇ ਸਰ, ਆਪਣੇ ਕੋਲ 1 BHK, 2 BHK, 3 BHK ਤੇ 4 BHK ਤੇ ਪੈਂਟ ਹਾਊਸ। ਆਪਣੇ ਕੋਲ ਸਾਰੀਆਂ ਗਵਰਨਮੈਂਟ ਦੀਆਂ ਅਪਰੂਵਲਾਂ ਹੈਗੀਆਂ ਜੀ ਇਸ ਪ੍ਰੋਜੈਕਟ ਦੀਆਂ। ਪਲੱਸ ਸਾਰੀ ਗਵਰਨਮੈਂਟ ਦੀਆਂ ਫੀਸਿਸ ਜਿਹੜੀ ਹੈਗੀਆਂ ਫੀ, ਉਹ ਸਾਰੀਆਂ ਅਸੀਂ ਪੇਡ ਕਰ ਚੁੱਕੇ ਹਾਂ। ਪਲੱਸ ਇੱਕ ਆਪਣਾ ਰੇਰਾ ਨੰਬਰ ਵੀ ਇਹਦਾ ਆਇਆ ਹੋਇਆ। ਪ੍ਰੋਜੈਕਟ ਆਪਣਾ ਪ੍ਰੀ ਲਾਂਚਿੰਗ ਤੇ ਹੈ ਜੀ।
ਠੀਕ ਹੈ ਜੀ।
6 ਮਹੀਨੇ ਦੇ ਅੰਦਰ ਅੰਦਰ ਅਸੀਂ ਇਹਦੇ ਪੋਜੈਸ਼ਨ ਦੇ ਦਾਂਗੇ। ਬਾਕੀ ਸਾਡੇ ਕੋਲ ਸਾਰੇ ਸਰਕਾਰੀ ਦਫ਼ਤਰਾਂ ਤੋਂ ਇੱਕ ਇੱਕ ਅਪਰੂਵਲ ਹੈ ਜੀ।
ਠੀਕ ਹੈ।
ਜੇ ਕਲਾਇੰਟ ਚਾਹੇ ਤਾਂ ਆ ਕੇ ਚੈੱਕ ਕਰ ਸਕਦਾ ਹੈ।
ਬੱਚਿਆਂ ਨੂੰ ਸਵੀਮਿੰਗ ਪੂਲ ਲਈ ਜਾਂ ਇੰਡੋਰ ਗੇਮਸ ਲਈ ਬਾਹਰ ਜਾਣ ਦੀ ਲੋੜ ਨਹੀਂ, ਸਾਰਾ ਕੁਝ ਅੰਡਰ ਗੇਟਡ ਅਕੋਮੋਡੇਸ਼ਨ ਦੇ ਵਿੱਚ ਹੀ ਹੈ। ਸਰ, ਕਸਟਮਰ ਨੂੰ ਬੇਸਿਕਲੀ ਹੁੰਦਾ ਦਾ ਪੈਸਾ ਸਿਕਿਉਰ ਹੋਵੇ। ਜਿੱਥੇ ਹੀ ਪੈਸਾ ਲਾਣਾ ਨੂੰ ਪੋਜੈਸ਼ਨ ਕਿੰਨੀ ਦੇਰ 'ਚ ਮਿਲ ਰਿਹਾ।
ਠੀਕ ਹੈ।
ਮੇਨਲੀ ਬਿਲਡਰਸ ਦਾ ਕੀ ਹੁੰਦਾ ਹੈ, ਤੁਹਾਡੇ ਤੋਂ ਬਿਆਨਾ ਲਿੱਤਾ, ਪੇਮੈਂਟ ਲਿੱਤੀ ਤੇ ਪੋਜੈਸ਼ਨ 2-2 ਸਾਲ, ਸਾਲ ਸਾਲ ਲਮਕਦਾ ਰਹਿੰਦਾ।
ਠੀਕ ਹੈ।
As per our society is concerned, structure ਸਾਰਾ ਰੈਡੀ ਹੈ, we are on the possession stage. ਜਿਵੇਂ ਤੁਸੀਂ ਪੁੱਛਿਆ ਵੀ ਕਸਟਮਰ ਨੂੰ ਕੀ ਕੀ ਡਾਕੂਮੈਂਟ ਚੈੱਕ ਕਰਨੇ ਜ਼ਰੂਰੀ ਹੈ, ਹਨਾ? ਅਪਰੂਵਲਸ, ਤੁਹਾਡਾ CLU ਹੋ ਗਿਆ, ਤੁਹਾਡੇ ਮੈਪ ਅਪਰੂਵਡ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਖਰੜ ਦੇ ਵਿੱਚ ਪਹੁੰਚੇ ਆ, 3 BHK, 4 BHK flat ਲੈ ਕੇ ਆਏ ਤੁਹਾਡੇ ਲਈ। ਜਿਹੜੇ ਫਲੈਟ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕੰਪਲੀਸ਼ਨ ਤੇ ਹੋ ਜਾਣਗੇ, ਤੁਸੀਂ ਇਹਨਾਂ ਨੂੰ ਆਪਣਾ ਬਣਾ ਸਕਦੇ ਹੋ। ਪਰ ਅੱਜ ਇੱਕ ਚੀਜ਼ ਹੋਰ ਖਾਸ ਦੱਸਾਂਗੇ ਵੀ ਜਦੋਂ ਵੀ ਤੁਸੀਂ ਟਰਾਈ ਸਿਟੀ ਦੇ ਵਿੱਚ ਕੋਈ ਵੀ ਫਲੈਟ ਲੈਣਾ, ਉਹਦੇ ਵਾਸਤੇ ਕੀ ਡਾਕੂਮੈਂਟੇਸ਼ਨ ਚਾਹੀਦੀ ਆ, ਕੀ ਰਿਕੁਆਇਰਮੈਂਟ ਹੁੰਦੀਆਂ ਨੇ, ਕਿਵੇਂ ਆਪਾਂ ਤਸੱਲੀ ਕਰ ਸਕਦੇ ਆ ਵੀ ਜਿੱਥੇ ਆਪਾਂ ਰੁਪਈਆ ਲਾ ਰਹੇ ਹਾਂ, ਉਹ ਬਾਕੀ ਸਹੀ ਥਾਂ ਤੇ ਲਾ ਰਹੇ ਹੈਗੇ, ਉਹ ਵੀ ਆਪਾਂ ਗੱਲਬਾਤ ਕਰਾਂਗੇ ਤੇ ਸਾਰਾ ਤੁਹਾਨੂੰ ਜਿਹੜੇ ਫਲੈਟ ਨੇ ਉਹ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਸ਼ੁਭ ਹੋਮ ਦੀ ਕਿੱਥੇ ਪੈਂਦੀ ਹੈ।
ਸਰ, ਜਦੋਂ ਅਸੀਂ ਖਰੜ ਤੋਂ ਲਾਂਡਰਾ ਰੋਡ ਤੇ ਆਉਂਦੇ ਆ ਜੀ, ਇਹ ਪੈਂਦਾ ਆਪਣਾ ਸੈਕਟਰ 115 ਸੰਤੇ ਮਾਜਰਾ ਜੀ।
ਠੀਕ ਹੈ ਜੀ।
ਤੇ ਇਹ ਪੈਂਦਾ ਆਪਣਾ ਖਰੜ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ।
ਸਰ, ਜੋ ਆਪਾਂ ਪ੍ਰੋਜੈਕਟ ਤੇ ਖੜੇ ਆ, ਇਹਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਫਲੈਟ ਦੇਖਣ ਨੂੰ ਮਿਲਣਗੇ ਤੇ ਦਰਸ਼ਕ ਆਪਣਾ ਬਣਾ ਸਕਦੇ ਨੇ?
ਇੱਥੇ ਸਰ ਆਪਣੇ ਕੋਲ 1 BHK, 2 BHK, 3 BHK ਤੇ 4 BHK ਤੇ ਪੈਂਟ ਹਾਊਸ।
ਠੀਕ ਹੈ ਜੀ।
ਆਪਣੇ ਕੋਲ ਸਾਰੀਆਂ ਕੈਟਾਗਰੀ ਹੈਗੀਆਂ, ਪਲੱਸ ਆਪਣੇ ਕੋਲ ਕਮਰਸ਼ੀਅਲ ਵੀ ਹੈਗਾ ਜੀ।
ਠੀਕ ਹੈ ਜੀ।
ਹਾਂ, ਤੇ ਕੁਝ ਨਵੇਂ ਸ਼ੋਰੂਮ ਲੈ ਕੇ ਆ ਰਹੇ ਹਾਂ ਫਰੰਟ ਤੇ ਅਸੀਂ 15 ਬਾਈ 45 ਤੇ। ਉਹ ਕਮਰਸ਼ੀਅਲ ਹੈਗੇ ਜੀ ਆਪਣੇ।
ਠੀਕ ਹੈ ਜੀ। ਕਮਰਸ਼ੀਅਲ ਵੀ ਹੈਗਾ ਜੀ। ਸਰ, ਜੇ ਸਭ ਤੋਂ ਪਹਿਲਾਂ ਗੱਲ ਕਰੀਏ, ਜਦੋਂ ਵੀ ਕੋਈ ਇਨਵੈਸਟਮੈਂਟ ਕਰਦਾ ਹੈ ਜਾਂ ਆਪਣੇ ਰਹਿਣ ਲਈ ਲੈਂਦਾ ਪਰਪਸ ਲਈ, ਤਾਂ ਉਹ ਦੇਖਦਾ ਵੀ ਆਲੇ ਦੁਆਲੇ ਕੀ ਬੈਨੀਫਿਟ ਮਿਲਣਗੇ ਮੈਨੂੰ।
ਜੀ ਜੀ
ਤਾਂ ਜੇ ਇੱਥੇ ਆਪਾਂ ਦੇਖੀਏ ਤੇ ਨੇੜੇ ਤੇੜੇ ਕਿਹੜੇ ਕਿਹੜੇ ਬੈਨੀਫਿਟ ਨੇ ਵੀ ਜੋ ਬੰਦਾ ਲੈਣ ਤੋਂ ਪਹਿਲਾਂ ਸੋਚੇ ਬਾਕੀ ਮੈਂ ਇੱਥੇ ਜਾ ਕੇ ਆਵਾਂ ਇੱਕ ਵਾਰ?
ਇੱਕ ਤਾਂ ਸਭ ਤੋਂ ਪਹਿਲੇ ਜੀ ਆਪਣਾ ਇਹ ਥੋੜਾ ਜਿਹਾ ਹਟ ਕੇ ਪੈਂਦਾ, ਨੋਇਜ਼ ਫ੍ਰੀ ਹੈਗਾ, ਮਤਲਬ এনवायरमेਂਟ।
ਕੋਈ ਰੋਡ ਨਹੀਂ ਲੱਗਦਾ ਨੇੜੇ ਤੇੜੇ ਵੱਡਾ।
ਹਾਂ, ਵੱਡਾ ਹਾਈਵੇ ਹੈਗਾ ਬਟ ਕਿਲੋਮੀਟਰ ਪਿੱਛੇ ਹੈਗਾ, ਤਾਂ ਕਰਕੇ ਜਿਹੜਾ ਕੋਈ ਰੋਲਾ ਰਾਲਾ ਘੱਟ ਹੈ ਉਰੇ ਜੀ।
ਠੀਕ ਹੈ, ਸ਼ਾਂਤੀ ਹੈ।
ਹਾਂ, ਪਲੱਸ ਜਦੋਂ ਤੁਹਾਨੂੰ ਪਤਾ ਪਿੱਛੇ ਹੜ੍ਹ ਆਇਆ ਸੀ ਜੀ, ਆਪਣਾ ਪ੍ਰੋਜੈਕਟ ਮਤਲਬ ਪਾਣੀ ਜਮਾ ਹੀ ਨਹੀਂ ਆਇਆ ਜੀ। ਤੇ ਦੂਜਾ ਆਪਣਾ ਜੇ ਤੁਹਾਨੂੰ ਦੱਸੀਏ, ਆਪਣੇ ਕੋਲ ਸਾਰੀਆਂ ਗਵਰਨਮੈਂਟ ਦੀਆਂ ਅਪਰੂਵਲਾਂ ਹੈਗੀਆਂ ਜੀ ਇਸ ਪ੍ਰੋਜੈਕਟ ਦੀਆਂ।
ਪਲੱਸ ਸਾਰੀ ਗਵਰਨਮੈਂਟ ਦੀਆਂ ਫੀਸਿਸ ਜਿਹੜੀ ਹੈਗੀਆਂ, ਫੀ, ਉਹ ਸਾਰੀਆਂ ਅਸੀਂ ਪੇਡ ਕਰ ਚੁੱਕੇ ਹਾਂ। ਪਲੱਸ ਇੱਕ ਆਪਣਾ ਰੇਰਾ ਨੰਬਰ ਵੀ ਇਹਦਾ ਆਇਆ ਹੋਇਆ। ਪ੍ਰੋਜੈਕਟ ਆਪਣਾ ਪ੍ਰੀ ਲਾਂਚਿੰਗ ਤੇ ਹੈ ਜੀ।
ਠੀਕ ਹੈ ਜੀ।
6 ਮਹੀਨੇ ਦੇ ਅੰਦਰ ਅੰਦਰ ਅਸੀਂ ਇਹਦੇ ਪੋਜੈਸ਼ਨ ਦੇ ਦਾਂਗੇ ਜੀ ਕਲਾਇੰਟਸ।
ਠੀਕ ਹੈ ਜੀ। ਜੇ ਕੋਈ ਅੱਜ ਇਨਵੈਸਟ ਕਰਨਾ ਚਾਹੁੰਦਾ ਹੈ, ਅੱਜ ਲੈਂਦਾ, 6 ਮਹੀਨੇ ਤੱਕ ਆਪਾਂ ਨੂੰ ਉਹ ਫਲੈਟ ਤਿਆਰ ਕਰਕੇ ਦੇ ਦਾਂਗੇ?
ਬਿਲਕੁਲ ਦੇ ਦਾਂਗੇ ਜੀ।
ਠੀਕ ਹੈ ਜੀ। ਸਰ, ਜੇ ਗੱਲ ਕਰੀਏ ਹੁਣ ਨਾ, ਜਿਵੇਂ ਤੁਸੀਂ ਲੋਕੇਸ਼ਨ ਵੀ ਦੱਸੀ ਆ ਵੀ ਬਹੁਤ ਪ੍ਰਾਈਮ ਲੋਕੇਸ਼ਨ ਆ, ਪਾਰਕਿੰਗ ਵਾਸਤੇ ਵੀ ਪੂਰਾ ਓਪਨ?
ਪਾਰਕਿੰਗ ਸਰ, ਜਿਵੇਂ ਆਪਣਾ ਹਰ ਫਲੈਟ ਲਈ ਦੋ ਗੱਡੀਆਂ ਦੀ ਪਾਰਕਿੰਗ ਦੀ ਪ੍ਰੋਵੀਜ਼ਨ ਹੈਗੀ ਹੈ ਜੀ।
ਠੀਕ ਹੈ।
ਪਰ ਫਲੈਟ।
ਠੀਕ ਹੈ ਜੀ।
ਆਪਾਂ ਮਤਲਬ ਆਪਣਾ ਟਾਵਰਾਂ ਦੇ ਥੱਲੇ ਤਾਂ ਪਾਰਕਿੰਗ ਛੱਡੀ ਛੱਡੀ ਹੈ ਜੀ, ਪਲੱਸ ਜਿਵੇਂ ਸਾਡੇ ਰੋਡ ਸਾਈਡ ਤੇ ਵੀ ਅਸੀਂ ਕਵਰ ਕਰਕੇ ਪਾਰਕਿੰਗ ਸ਼ੈੱਡ ਪਾ ਕੇ ਦਵਾਂਗੇ ਜੀ ਲੋਕ।
ਠੀਕ ਹੈ ਜੀ।
ਹਾਂਜੀ।
ਜੀ ਸਰ, ਇੱਕ ਜੇ ਗੱਲ ਕਰੀਏ ਵੀ ਜਿਵੇਂ ਨਾਰਮਲ 3 BHK, 4 BHK ਲੈਣਾ ਹੈ, ਕੋਈ ਰੇਂਜ ਥੋੜੀ ਜਿਹੀ ਵੀ ਕਿੱਥੋਂ ਤੱਕ ਆਪਾਂ ਨੂੰ ਇਹ ਜਿਹੜੇ ਪੈਣਗੇ?
ਸਰ ਦੇਖੋ, ਰੇਂਜ ਜਿਹੜੀ ਹੈਗੀ ਆਪਣੀ 55 ਤੋਂ 60 ਲੱਖ ਦੇ ਵਿੱਚ ਆਪਾਂ 2 BHK ਕਰ ਰਹੇ ਹਾਂ ਜੀ। ਪਲੱਸ ਬਾਕੀ ਟੇਬਲ ਤੇ ਨੈਗੋਸ਼ੀਏਬਲ ਹੈਗਾ ਜੀ, ਜੋ ਵੀ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਇੱਕ ਆਈਡੀਆ ਜਿਹਾ ਮਿਲ ਜਾਂਦਾ ਹੈਗਾ।
ਹਾਂਜੀ ਹਾਂਜੀ।
ਤੇ ਸਰ, ਇੱਕ ਚੀਜ਼ ਕੀ ਹੈ ਨਾ, ਇਹਦੀ ਜਦੋਂ ਫੁੱਲ ਰੈਡੀ ਹੋ ਗਏ ਫਲੈਟ, ਆਪਾਂ ਉਦੋਂ ਵੀ ਪੂਰੀ ਵੀਡੀਓ ਕਰਾਂਗੇ। ਉਸ ਤੋਂ ਪਹਿਲਾਂ ਨਾ, ਜਿਵੇਂ ਤੁਸੀਂ ਇੱਕ ਦੱਸਿਆ ਕਿ ਵੀ ਆਪਣੇ ਕੋਲ ਡਾਕੂਮੈਂਟ ਜਿਹੜੇ ਅਪਰੂਵਡ ਸਾਰਾ ਕੁਝ ਹੈਗਾ ਗਾ।
ਜੀ, ਸਾਰੇ ਹੈਗੇ।
ਪਰ ਬਹੁਤ ਸਾਰੇ ਮਿੱਤਰ ਨੇ, ਮੰਨ ਲਓ ਮੇਰੇ ਏਰੀਆ ਦੀ ਵੀ ਲਾ ਲਓ, ਪੂਰੇ ਪੰਜਾਬ ਦੀ ਲਾ ਲਓ, ਜਦੋਂ ਵੀ ਉਹ ਘਰ ਲੈਂਦੇ ਆ, ਕਿਉਂਕਿ ਅੱਜ ਦੇ ਟਾਈਮ 'ਚ ਮੋਹਾਲੀ ਪ੍ਰਾਪਰਟੀ ਦੀ ਹੱਬ ਬਣ ਚੁੱਕਾ ਹੈ।
ਬਿਲਕੁਲ ਬਿਲਕੁਲ।
ਤੇ ਪੰਜਾਬ, ਹਿਮਾਚਲ, ਹਰਿਆਣੇ ਲਈ। ਤਾਂ ਉਹਨਾਂ ਨੂੰ ਇੱਕ ਹੁੰਦਾ ਵੀ ਯਾਰ ਕੋਈ ਚੀਜ਼ ਸਾਨੂੰ ਪਤਾ ਹੋਵੇ ਵੀ ਅਸੀਂ ਕੀ ਚੈੱਕ ਕਰਨੀ ਆ, ਵੀ ਤਸੱਲੀ ਕਿਵੇਂ ਹੋਊਗੀ ਤੁਹਾਡੀ। ਤੇ ਉਹਦੇ ਬਾਰੇ ਆਪਾਂ ਬੈਠ ਕੇ ਜੇ ਗੱਲਬਾਤ ਕਰੀਏ, ਸਾਰਾ ਦੱਸੇ ਵੀ ਕਿਹੜੇ ਕਿਹੜੇ ਡਾਕੂਮੈਂਟ ਧਿਆਨ 'ਚ ਰੱਖਣੇ ਚਾਹੀਦੇ ਆ, ਪੇਮੈਂਟ ਦਾ ਕੀ ਸਟਰਕਚਰ ਹੁੰਦਾ, ਪਹਿਲਾਂ ਕਿੰਨੀ ਦੇਣੀ ਆ, ਲੋਨ ਵਗੈਰਾ ਦਾ ਕੀ ਸਟਰਕਚਰ ਹੁੰਦਾ?
ਜਿਵੇਂ ਕਿ ਕਿਸੇ ਨੂੰ ਆਪਣੇ ਸੁਪਨਿਆਂ ਦਾ ਘਰ ਬਣਾਉਣਾ ਹੈ ਤਾਂ ਸਾਡਾ ਪ੍ਰੋਜੈਕਟ ਉਸ ਨੂੰ ਪੂਰੀ ਤਰ੍ਹਾਂ ਪੂਰਾ ਕਰਦਾ ਹੈ, ਮਤਲਬ ਬੰਦਿਆਂ ਦੇ ਸੁਪਨਿਆਂ ਨੂੰ, ਕਿਉਂਕਿ ਇਹਦੇ ਵਿੱਚ ਗੇਟਡ ਐਕੋਮੋਡੇਸ਼ਨ ਨੇ ਜੀ, ਪਲੱਸ 3 ਟਾਇਰ ਸਿਕਿਉਰਿਟੀ ਹੈਗੀ ਹੈ ਜੀ, ਪੰਜਾਬ ਗਵਰਨਮੈਂਟ ਅਪਰੂਵਡ ਹੈਗਾ ਜੀ, ਪਲੱਸ ਰੇਰਾ ਅਪਰੂਵਡ ਹੈਗਾ, ਅਰਥਕੁਏਕ ਰੈਸਿਸਟੈਂਸ ਇਹਦੇ ਸਟਰਕਚਰ ਹੈਗਾ ਜੀ, flood free, noise free, CCTV surveillance ਤੇ ਮੋਹਾਲੀ ਸੈਕਟਰ 115 ਸਭ ਤੋਂ ਵੱਡੀ ਗੱਲ ਸੈਕਟਰ ਦੇ ਵਿੱਚ ਆਉਂਦਾ ਹੈ ਜੀ ਇਹ।
ਠੀਕ ਹੈ ਜੀ।
ਤੇ
ਸਭ ਤੋਂ ਜੇ ਗੱਲ ਕਰੀਏ ਜੀ, ਕੋਈ ਵੀ ਇਨਵੈਸਟ ਕਰਦਾ ਹੈ, ਕਹਿੰਦੇ ਹੁੰਦੇ ਆ ਆਪਣੇ ਸੁਪਨੇ ਦਾ ਘਰ ਬਣਾਉਣ ਲਈ, ਤਾਂ ਉਹ ਚੀਜ਼ਾਂ ਇਹ ਨਹੀਂ ਹੈਗਾ ਬਾਅਦ ਚ ਪਛਤਾਉਣਾ ਪਊਗਾ ਵੀ ਯਾਰ ਇੱਥੇ ਸਿਕਿਉਰਿਟੀ ਨਹੀਂ ਹੈਗੀ, ਇੱਥੇ ਫਲੱਡ ਵੇਲੇ ਪਾਣੀ ਆ ਗਿਆ, ਇੱਥੇ ਐਂ ਹੋ ਗਿਆ।
ਜੀ ਜੀ
ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਫਲੈਟ ਤਿਆਰ ਕੀਤੇ ਹੋਏ ਨੇ।
ਬਿਲਕੁਲ ਸਰ, ਕੀਤੇ ਹੋਏ ਆ। ਬਾਕੀ ਸਾਡੇ ਕੋਲ ਸਾਰੇ ਸਰਕਾਰੀ ਦਫ਼ਤਰਾਂ ਤੋਂ ਇੱਕ ਇੱਕ ਅਪਰੂਵਲ ਹੈ ਜੀ।
ਠੀਕ ਹੈ।
ਜੇ ਕਲਾਇੰਟ ਚਾਹੇ ਤਾਂ ਆ ਕੇ ਚੈੱਕ ਕਰ ਸਕਦਾ ਹੈ ਜੀ, ਅਸੀਂ ਉਹਨਾਂ ਨੂੰ ਦਿਖਾ ਸਕਦੇ ਹਾਂ।
ਹਾਂ ਦੋਸਤੋ, ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਸਰ, ਜੇ ਗੱਲ ਕਰੀਏ ਕੋਈ ਵੀ ਘਰ ਜਾਂ ਫਲੈਟ ਲੈਣਾ ਚਾਹੁੰਦਾ ਹੈ, ਉਹਦੇ ਲਈ ਵੀ ਕੀ ਡਾਕੂਮੈਂਟੇਸ਼ਨ ਹੈ ਜਿਹੜੀ ਉਹ ਚੈੱਕ ਕਰ ਸਕਦਾ, ਉਹਨੂੰ ਕਲੀਅਰ ਹੋ ਜਾਏ ਵੀ ਹਾਂ ਮੈਂ ਸਹੀ ਫਲੈਟ ਲੈ ਰਿਹਾ। ਤੇ ਪੋਸੈਸ਼ਨ ਵੇਲੇ ਮਤਲਬ ਪੇਮੈਂਟ ਦਾ ਵੀ ਥੋੜਾ ਜਿਹਾ ਵੀ ਲੋਨ ਵਗੈਰਾ ਹੋ ਜਾਂਦਾ ਹੈ ਜਾਂ ਫੁੱਲ ਭਰਨਾ ਪੈਂਦਾ, 50 ਭਰਨਾ ਪੈਂਦਾ, ਕਦੋਂ ਕਦੋਂ ਉਹਦੇ ਸਰਕਲ ਰਹਿੰਦੇ ਆ ਜੀ?
Sir, as per documentation, we are complete with the documentation. ਸਾਡੇ ਕੋਲ ਸਾਰੀ ਅਪਰੂਵਲਸ ਹੈਗੀਆਂ ਨੇ ਜੋ ਇੱਕ ਕਲਾਇੰਟ ਨੂੰ ਪਰਚੇਜ਼ ਕਰਨ ਲਈ ਚਾਹੀਦੀਆਂ ਨੇ। As per bank loan, we are APF approved with our banks.
ਠੀਕ ਹੈ।
ਇਸ ਲਈ ਉਹਨੂੰ ਬੈਂਕਸ ਲਈ ਧੱਕੇ ਖਾਣ ਦੀ ਲੋੜ ਨਹੀਂ ਹੈ। ਸਾਨੂੰ ਫਾਈਲ ਦੇਣ, ਅਸੀਂ ਆਪ ਲੋਨ ਕਰਾ ਕੇ ਦੇਵਾਂਗੇ। ਬੈਂਕਰ ਉਹਨਾਂ ਦੇ ਘਰ ਜਾ ਕੇ ਡਾਕੂਮੈਂਟੇਸ਼ਨ ਸਾਈਨ ਕਰਾ ਕੇ ਲੈ ਕੇ ਆਏਗਾ।
ਠੀਕ ਹੈ ਜੀ।
ਠੀਕ ਹੈ ਨਾ ਜੀ? ਤੇ ਜਿੱਦਣ ਲੋਨ ਸੈਂਕਸ਼ਨ ਹੋ ਗਿਆ, ਬਿਫੋਰ ਹੈਂਡ ਓਵਰ ਦਾ ਕੀਜ਼, ਅਸੀਂ ਉਹਨੂੰ ਸਾਰੇ ਫਲੈਟ ਚੈੱਕ ਕਰਾ ਕੇ ਦੇਵਾਂਗੇ ਪ੍ਰੋਪਰ ਫੈਸਿਲਿਟੀਜ਼ ਦੇ ਨਾਲ।
ਜੀ।
ਸਭ ਤੋਂ ਵੱਡੀ ਗੱਲ, ਕਲੱਬ ਹਾਊਸ ਇਹਦੇ 'ਚ ਹੈਗਾ। ਬੱਚਿਆਂ ਨੂੰ ਸਵੀਮਿੰਗ ਪੂਲ ਲਈ ਜਾਂ ਇੰਡੋਰ ਗੇਮਸ ਲਈ ਬਾਹਰ ਜਾਣ ਦੀ ਲੋੜ ਨਹੀਂ, ਸਾਰਾ ਕੁਝ ਅੰਡਰ ਗੇਟਡ ਅਕੋਮੋਡੇਸ਼ਨ ਦੇ ਵਿੱਚ ਹੀ ਹੈ।
ਠੀਕ ਹੈ ਸਰ।
ਸੀਸੀਟੀਵੀ ਸਰਵੇਲੈਂਸ ਹੈ, ਬੱਚਿਆਂ ਦੀ ਪੂਰੀ ਕੇਅਰ ਹੈ, ਲੇਡੀਜ਼ ਦੀ ਪੂਰੀ ਕੇਅਰ ਹੈ, ਹਨਾ? ਤੇ ਮੰਦਰ ਹੀ ਛੋਟਾ ਵਿੱਚ ਬਣਾ ਕੇ ਦੇ ਰਹੇ ਹਾਂ ਤਾਂ ਕਿ ਪਬਲਿਕ ਨੂੰ ਬਾਹਰ ਜਾਣਾ ਹੀ ਨਾ ਪਵੇ, ਸਾਡੀ ਸੁਸਾਇਟੀ ਦੇ ਬੰਦਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ ਜੀ? ਗ੍ਰੀਨਰੀ ਮੇਨਟੇਨ ਕਰਕੇ ਦੇਵਾਂਗੇ, ਰਿਜ਼ੋਰਟ ਵਰਗੀ ਫੀਲਿੰਗ ਆਏਗੀ ਪ੍ਰੋਜੈਕਟ ਦੇ ਵਿੱਚ।
ਜੀ ਸਰ।
ਡੇਲੀ ਯੂਜ਼ ਲਈ ਸ਼ਾਪਸ ਹੈਗੀਆਂ ਨੇ, 15 ਬਾਈ 40 ਦੀਆਂ ਡੇਲੀ ਯੂਜ਼ ਲਈ ਸ਼ਾਪਸ ਬਣਾ ਕੇ ਦੇ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਜਾਂ ਲੇਡੀਜ਼ ਨੂੰ ਮੇਨ ਸਿਕਿਉਰਿਟੀ ਉਹਨਾਂ ਦੀ ਚਾਹੀਦੀ ਹੁੰਦੀ ਹੈ, ਕਿਉਂਕਿ ਲੋਕੀ ਬਾਹਰ ਕੰਮ ਕਰਨ ਲਈ ਚਲੇ ਜਾਂਦੇ ਹਨ।
ਠੀਕ ਹੈ ਜੀ। ਜੀ ਸਰ।
ਤਾਂ ਡੇਲੀ ਯੂਜ਼ ਚੀਜ਼ਾਂ ਲਈ ਬਾਹਰ ਜਾਣ ਦੀ ਲੋੜ ਹੀ ਨਹੀਂ, within the society premises provide ਹੈ।
ਜੀ, ਤੇ ਸਰ ਇਹ ਬਹੁਤ ਵਧੀਆ ਗੱਲ ਦੱਸੀ ਤੁਸੀਂ, ਕਿਉਂਕਿ ਮੇਨ ਹਰ ਕੋਈ ਜੇ ਜੋਬ ਵਾਲਾ ਬੰਦਾ ਫਲੈਟ ਲੈਂਦਾ ਤਾਂ ਉਹਦੇ ਬੱਚੇ ਜਾਂ ਉਹਦੀ ਘਰ ਵਾਲੀ ਘਰ 'ਚ ਹੁੰਦੇ ਨੇ, ਤਾਂ ਉਹਦੇ ਲਈ ਕੋਈ ਰਿਸਕ ਨਹੀਂ ਹੈਗਾ, ਉਹ ਆਪਾਂ ਸਾਰਾ ਗੇਟਡ ਸਿਕਿਉਰਿਟੀ ਹੈਗੀ ਹੈ ਜੀ।
ਤੇ ਹਾਂਜੀ
ਇੱਕ ਨਾ ਸਰ, ਜੇ ਹੁਣ ਕੋਈ ਵੀ ਕਿਤੇ ਫਲੈਟ ਲੈਂਦਾ, ਆਪਣੇ ਤਾਂ ਸਾਰੇ ਡਾਕੂਮੈਂਟੇਸ਼ਨ ਓਕੇ ਆ, ਮੰਨ ਲਓ ਆਪਾਂ ਗਵਰਨਮੈਂਟ ਅਪਰੂਵਡ ਕਹਿੰਦੇ ਆ, ਰੇਰਾ ਹੈਗਾ, ਹੋਰ ਕਿਹੜੀਆਂ ਚੀਜ਼ਾਂ ਇਹਨੇ ਚੈੱਕ ਕਰ ਸਕਦਾ ਜਦੋਂ ਕਿਸੇ ਨੇ ਵੀ ਲੈਣਾ?
ਹਾਂਜੀ ਹੂੰ ਹਾਂਜੀ।
ਕਿਉਂਕਿ ਆਪਣੇ ਕਲਾਇੰਟ ਵਾਸਤੇ ਆਪਾਂ ਦੱਸ ਰਹੇ ਕਸਟਮਰ ਨੂੰ ਐਜੂਕੇਟ ਕਰਨ ਵਾਸਤੇ।
ਸਰ, ਕਸਟਮਰ ਨੂੰ ਬੇਸਿਕਲੀ ਹੁੰਦਾ ਦਾ ਪੈਸਾ ਸਿਕਿਉਰ ਹੋਵੇ, ਜਿੱਥੇ ਹੀ ਪੈਸਾ ਲਾਣਾ ਨੂੰ ਪੋਜੈਸ਼ਨ ਕਿੰਨੀ ਦੇਰ 'ਚ ਮਿਲ ਰਿਹਾ।
ਜੀ। ਠੀਕ ਹੈ ਜੀ।
ਮੇਨਲੀ ਬਿਲਡਰਸ ਦਾ ਕੀ ਹੁੰਦਾ ਹੈ, ਤੁਹਾਡੇ ਤੋਂ ਬਿਆਨਾ ਲਿੱਤਾ, ਪੇਮੈਂਟ ਲਿੱਤੀ ਤੇ ਪੋਜੈਸ਼ਨ 2-2 ਸਾਲ, ਸਾਲ ਸਾਲ ਲਮਕਦਾ ਰਹਿੰਦਾ।
ਠੀਕ ਹੈ ਜੀ।
As per our society's concern, structure ਸਾਰਾ ਰੈਡੀ ਹੈ, we are on the possession stage. ਜੇ ਅੱਜ ਕਸਟਮਰ ਪਰਚੇਜ਼ ਕਰਦਾ, we are offering the possession within 6 months.
ਠੀਕ ਹੈ ਜੀ।
ਫਿਰ ਵੀ ਅਸੀਂ ਮਹੀਨਾ ਡੇਢ ਮਹੀਨਾ ਉੱਪਰ ਲੈ ਕੇ ਚੱਲ ਰਹੇ ਹਾਂ, because completion ਦੇ ਪ੍ਰੋਜੈਕਟ ਹੈ। ਕਈ ਵਾਰੀ ਕੋਈ ਮੀਂਹ ਹਨੇਰੀ ਜਾਂ ਕੋਈ ਲੇਬਰ ਲੇਟ ਹੋ ਗਈ, ਕੁਛ ਹੋ ਗਿਆ, ਤਾਂ ਉਸ ਕਾਰਨ ਮਹੀਨਾ ਉੱਪਰ ਨੀਚੇ ਹੋ ਜੇ, ਅਸੀਂ ਪੋਜੈਸ਼ਨੇਬਲ ਸਟੇਜ 'ਤੇ ਹਾਂ।
ਠੀਕ ਹੈ ਜੀ।
ਦੂਜੀ ਗੱਲ ਇਹ ਵੀ ਜੇ ਕਲਾਇੰਟ ਸਾਨੂੰ ਅੱਜ ਬਿਆਨਾ ਕਰਦਾ ਵੀ ਹੈ, 10% ਬਿਆਨਾ ਵੀ ਦੇਤਾ ਅਗਲੇ ਨੇ ਸਾਨੂੰ, ਅਸੀਂ ਬਾਕੀ ਪੇਮੈਂਟ ਲੋਨ ਹੋਣ ਤੋਂ ਬਾਅਦ ਹੀ ਲੈਣੀ ਹੈ। ਉਹਦੀ ਪੇਮੈਂਟ ਵੀ ਸਿਕਿਉਰ ਹੈ, ਠੀਕ, ਕੋਈ ਰਿਸਕ ਰਿਹਾ ਨਹੀਂ ਜੀ।
ਠੀਕ ਹੈ ਜੀ। ਜੀ ਬਿਲਕੁਲ,
ਅਤੇ ਜਦੋਂ ਲੋਨ ਬੈਂਕ ਨੇ ਉਦੋਂ ਕਰਨਾ ਜਦੋਂ ਰਜਿਸਟਰੀ ਹੋ ਜਾਏਗੀ।
ਜੋ ਡਾਕੂਮੈਂਟੇਸ਼ਨ ਓਕੇ ਹੋਊਗੀ, ਬਿਲਕੁਲ।
ਹਾਂ, ਰਜਿਸਟਰੀ ਵਾਲੇ ਦਿਨ ਉਹਨੂੰ ਪੋਜੈਸ਼ਨ ਦੇ ਦੇਣਾ ਸੀ, ਅਤੇ ਸਾਡੇ ਪ੍ਰੋਜੈਕਟ ਕੋਈ ਰਿਸਕ ਰਿਹਾ ਹੀ ਨਹੀਂ ਉਹਨੂੰ।
ਠੀਕ ਹੈ ਜੀ। ਠੀਕ ਹੈ
ਸਿਕਿਉਰਿਟੀ ਪੱਖੋਂ 3 ਟਾਇਰ ਸਿਕਿਉਰਿਟੀ ਹੈ ਅਤੇ ਉਸ 'ਚ ਵੈਸੇ ਹੀ ਕੋਈ ਦਿੱਕਤ, ਬਿਨਾਂ ਪੁੱਛੇ ਵੀ ਅੰਦਰ ਐਂਟਰੀ ਨਹੀਂ ਕਰ ਸਕਦਾ।
ਜੀ। ਜੀ ਸਰ।
ਜਿਵੇਂ ਤੁਸੀਂ ਪੁੱਛਿਆ ਵੀ ਕਸਟਮਰ ਨੂੰ ਕੀ ਕੀ ਡਾਕੂਮੈਂਟ ਚੈੱਕ ਕਰਨੇ ਜ਼ਰੂਰੀ ਹੈ, ਹੈ ਨਾ?
ਜੀ।
ਅਪਰੂਵਲਸ, ਤੁਹਾਡਾ CLU ਹੋ ਗਿਆ, ਤੁਹਾਡੇ ਮੈਪ ਅਪਰੂਵਡ ਹੈ, ਹੈ ਨਾ?
ਜੀ
ਕਿਸੇ ਵੀ ਪ੍ਰੋਜੈਕਟ ਦੇ ਜਦੋਂ ਅਪਰੂਵਲਸ ਆ ਗਈਆਂ ਤਾਂ ਉਸ ਤੋਂ ਕਸਟਮਰ ਸਿਕਿਉਰ ਹੋ ਜਾਂਦਾ।
ਜੀ।
ਸਭ ਤੋਂ ਮੇਨ ਗੱਲ ਹੁੰਦੀ ਹੈ ਉਸ ਪ੍ਰੋਜੈਕਟ 'ਚ ਪੇਮੈਂਟ ਲਗਾਉਣੀ ਚਾਹੀਦੀ ਹੈ ਜਿਹੜਾ ਤੁਹਾਡਾ ਪੋਜੈਸ਼ਨ 'ਤੇ ਹੋਵੇ।
ਠੀਕ ਹੈ ਜੀ, ਮਤਲਬ ਛੇਤੀ ਹੈਂਡ ਓਵਰ ਕਰਦੇ ਆਪਾਂ ਨੂੰ।
ਹੁਣ ਛੇਤੀ ਹੈਂਡ ਓਵਰ ਕਰਦੇ, ਕਿਉਂਕਿ ਅੱਜ ਤੁਸੀਂ ਲੈ ਲਿਆ, ਫਲੈਟਸ ਹੀ ਲੈਣੇ ਆ, ਸਪੋਜ਼ ਐਗਜ਼ਾਮਪਲ ਲੈ ਲੈਂਦੇ ਹਾਂ, ਹੈ ਨਾ?
ਜੀ।
ਬਿਲਡਰ ਨੇ ਰੇਰਾ ਅਪਰੂਵ ਪ੍ਰੋਜੈਕਟ ਕਰਾ ਲਿਆ, ਕੰਸਟਰਕਸ਼ਨ ਅਜੇ ਸ਼ੁਰੂ ਕੀਤੀ ਹੈ, ਠੀਕ ਹੈ ਨਾ ਜੀ?
ਠੀਕ ਹੈ ਜੀ।
ਤੁਸੀਂ ਫਲੈਟ ਪਰਚੇਜ਼ ਕਰ ਲਿਆ 1.5 ਸਾਲ ਦਾ ਟਾਈਮ ਲੈ ਕੇ, ਹੋ ਸਕਦਾ ਕੱਲ੍ਹ ਨੂੰ ਕਿਸੇ ਦਾ ਪਤਾ ਨਹੀਂ ਹੁੰਦਾ ਟਾਈਮ ਦਾ, 2 ਸਾਲ ਲੱਗ ਜਾਣ, 2.5 ਸਾਲ ਲੱਗ ਜਾਣ, ਕਈ ਵਾਰੀ ਪ੍ਰੋਜੈਕਟ ਵਿੱਚ ਰੁਕ ਵੀ ਜਾਂਦਾ।
ਜੀ।
ਮੇਰੀ ਸੁਜੈਸ਼ਨ ਇਹ ਹੈ ਕਸਟਮਰ ਕਿਤੇ ਵੀ ਲਵੇ ਫਲੈਟ, ਉਹ ਦੇਖੇ ਜਿਹੜਾ ਪੋਜੈਸ਼ਨੇਬਲ ਸਟੇਜ 'ਤੇ ਹੋਵੇ, ਜਿਹਨੂੰ ਪੋਜੈਸ਼ਨ ਮਿਲ ਜਾਏ ਬਸ, ਕਿਉਂਕਿ ਉਸ 'ਤੇ ਬੈਂਕ ਲੋਨ ਵੀ ਈਜ਼ੀਲੀ ਹੋ ਜਾਂਦਾ, ਬੈਂਕ ਵੀ ਸਿਕਿਉਰ ਹੁੰਦਾ, ਅਤੇ ਇਹ ਚੀਜ਼ ਹੈ ਜੀ।
ਬਸ ਵੀ ਜਿਹੜਾ ਆਪਾਂ ਨੂੰ 2-4 ਮਹੀਨੇ 'ਚ ਮਿਲ ਜੇ ਬਸ। ਬਿਲਕੁਲ ਸਰ। ਜੀ ਸਰ। ਜੀ। ਦੋਸਤੋ, ਵੀਰ ਜੀ ਹੋਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਹੈ।
ਵੀ ਜੇ ਤੁਸੀਂ ਘਰ ਜਾਂ ਫਲੈਟ ਚੰਡੀਗੜ੍ਹ ਦੇ ਵਿੱਚ ਲੈਣਾ ਚਾਹੁੰਦੇ ਹੋ, ਕਿਹੜੇ ਕਿਹੜੇ ਡਾਕੂਮੈਂਟ ਆਪਾਂ ਨੂੰ ਚਾਹੀਦੇ ਆ, ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਜੇਕਰ ਤੁਸੀਂ ਸ਼ੁਭ ਹੋਮ ਦੇ ਵਿੱਚ ਆਪਣਾ ਸੁਪਨੇ ਦਾ ਘਰ ਬਣਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲਦਾ ਹੈਗਾ, ਉਹ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਰੇਟ ਤੁਹਾਨੂੰ ਬਾਈ ਨੇ ਪਹਿਲਾਂ ਦੱਸ ਹੀ ਦਿੱਤਾ, ਟੇਬਲ ਟਾਕ ਤੇ ਜਿੰਨਾ ਵੀ ਹੋ ਸਕਦਾ ਉਹ ਨੈਗੋਸ਼ੀਏਸ਼ਨ ਹੈਗਾ ਗਾ, ਤੇ ਤੁਸੀਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਡਾਕੂਮੈਂਟੇਸ਼ਨ ਦੀ ਕਿਤੇ ਵੀ ਤੁਸੀਂ ਲੈਂਦੇ ਹੋ, ਚਾਹੇ ਆਪਾਂ ਇਸ ਇਕੱਲੇ ਫਲੈਟ ਦੀ ਨਹੀਂ ਗੱਲ ਕਰ ਰਹੇ, ਕਿਤੇ ਵੀ ਪੂਰੇ ਉਹ ਲੈਂਦੇ ਹੋ, ਆਪਦੀ ਤਸੱਲੀ ਕਰਕੇ ਫਲੈਟ ਲਓ, ਕਿਉਂਕਿ ਸਾਡਾ ਕੰਮ ਹੈ ਹਰ ਇੱਕ ਚੀਜ਼ ਨੂੰ ਦਿਖਾਉਣਾ, ਸੋਹਣੇ ਤਰੀਕੇ ਨਾਲ ਦਿਖਾਉਣਾ ਵੀ ਤੁਸੀਂ ਆਪਦੇ ਸੁਪਨੇ ਦਾ ਘਰ ਆਪਦੀ ਇਨਵੈਸਟਮੈਂਟ ਪਰਪਸ ਲਈ ਆਪਣਾ ਚੰਡੀਗੜ੍ਹ ਦੇ ਵਿੱਚ ਘਰ ਬਣਾ ਸਕੋ। ਤੇ ਇਹ ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ ਰਹਾਂਗੇ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ। ਹਾਂਜੀ ਬਾਈ, ਜਿਵੇਂ ਆਪਾਂ ਫਲੈਟ ਦਿਖਾਏ ਸ਼ੁਭ ਇਨਫਰਾ ਦੇ, ਤੇ ਆਪਣੇ ਕੋਲੇ ਕਮਰਸ਼ੀਅਲ ਪ੍ਰਾਪਰਟੀਆਂ ਵੀ, ਇਹਦੇ ਬਾਰੇ ਵੀ ਜਾਣਕਾਰੀ ਦਈਏ
ਬਿਲਕੁਲ ਜੀ। ਜੀ, ਜਿੱਦਾਂ ਕਿ ਬਾਈ ਆਪਾਂ ਸ਼ੁਭ ਹੋਮ ਪਹਿਲਾਂ ਦੇਖ ਕੇ ਆਏ ਹਾਂ ਜੀ, ਫਲੈਟਸ ਵਗੈਰਾ ਦੇਖ ਕੇ ਆਏ ਹਾਂ ਉਦਾਂ ਹੀ ਆਪਣੇ ਕੋਲੇ ਕਮਰਸ਼ੀਅਲ ਵਿੱਚ ਪ੍ਰੋਜੈਕਟ ਹੈਗਾ ਜੀ, ਖਰੜ ਲਾਂਡਰਾ ਰੋਡ ਦੇ ਉੱਪਰ ਪੈਂਦਾ ਜੀ ਇਹ ਪ੍ਰੋਜੈਕਟ, ਜਿਹਦੇ ਵਿੱਚ ਆਪਣੇ ਕੋਲੇ 30 ਕਨਾਲ ਦੇ ਵਿੱਚ ਹੈਗਾ, ਸੌਰੀ, ਪ੍ਰੋਜੈਕਟ ਹੈਗਾ ਜੀ ਕਮਰਸ਼ੀਅਲ ਦਾ।
ਜੀ। ਠੀਕ ਹੈ ਜੀ ਬਾਈ।
ਸ਼ੋਰੂਮ ਹੈਗੇ ਆ 70 ਬਾਈ 66 ਦੇ ਜੀ ਆਪਣੇ।
70 ਬਾਈ 66 ਕਿੰਨੇ ਸ਼ੋਰੂਮ ਆ ਬਾਈ ਟੋਟਲ ਇੱਥੇ?
ਵੀ ਇਹ ਆਪਣੇ ਕੋਲੇ ਬਾਈ ਜੀ ਘੱਟੋ ਘੱਟ ਕੀ 150 ਪਲੱਸ ਯੂਨਿਟ ਹੈਗੇ ਜੀ ਆਪਣੇ ਕੋਲੇ।
ਠੀਕ ਹੈ ਜੀ।
ਠੀਕ ਹੈ ਜੀ।
ਇੱਧਰ ਵਾਲੇ ਦਾ ਮੈਂ ਦੇਖ ਰਿਹਾ ਫੋਰ ਰੈਂਟ ਲਿਖਿਆ, ਰੈਡੀ ਨੇ ਬਾਈ?
ਬਿਲਕੁਲ ਜੀ, ਇਹਨਾਂ ਵਿੱਚ ਆਪਣੇ ਕੋਲ ਫਲੈਟ ਕੁਝ ਰੈਡੀ ਹੈਗੇ ਜੀ ਆਪਣੇ ਸ਼ੋਰੂਮ, ਜਿਹੜੇ ਆਪਾਂ ਰੈਂਟ ਆਊਟ ਕਰਨਾ ਚਾਹੁੰਦੇ ਆ ਜੀ। ਉਸ ਤੋਂ ਬਾਅਦ ਆਪਾਂ ਪਿੱਛੇ ਰੈਡੀ ਕਰਕੇ ਦੇ ਰਹੇ ਹਾਂ ਜੀ, ਜਿਹੜੇ ਦੇ ਰਹੇ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਵਾਲੇ ਵੀ ਹਜੇ ਬਾਈ ਮਿਲਨੇ
ਇਹਦੇ ਵਿੱਚ ਪਲੱਸ ਕੀ ਹੈ ਬਾਈ ਜੀ, ਇਸ ਰੋਡ ਦੇ ਉੱਪਰ ਆਪਣੇ ਕੋਲ ਜਿਹੜੀ ਸਭ ਤੋਂ ਵੱਧ ਪਾਰਕਿੰਗ ਆਪਣੇ ਕੋਲ ਆ 100 ਫੁੱਟ ਦੀ ਪਾਰਕਿੰਗ ਹੈ ਜੀ ਸ਼ੋਰੂਮਾਂ ਦੇ ਬਿਲਕੁਲ ਅੱਗੇ ਜੀ।
ਆ ਮੂਰੇ, ਆਪਾਂ ਦੇਖ ਸਕਦੇ ਹਾਂ ਦੋਸਤੋ।
ਬਿਲਕੁਲ ਜੀ।
ਤੇ ਬਾਈ ਉਹ ਬੈਕ ਸਾਈਡ ਮੈਂ ਦੇਖ ਰਿਹਾ ਜਿਹੜੇ ਬਲੋਕਾਂ ਨਾਲ ਬਣੇ ਹੋਏ ਨੇ, ਉਹ ਵੀ ਆਪਣੇ ਨੇ?
ਤੇ ਬਿਲਕੁਲ ਉਹ ਵੀ ਆਪਣੇ ਆ ਬਾਈ ਜੀ, ਉਹ ਆਪਾਂ ਪੋਜੈਸ਼ਨ ਦੇ ਚੁੱਕੇ ਹਾਂ ਜੀ, ਉਹ ਆਪਣੇ ਸ਼ੋਰੂਮਾਂ ਦੀ ਪੋਜੈਸ਼ਨ ਦੇ ਚੁੱਕੇ ਹਾਂ। ਲਾਸਟ ਵਾਲਾ ਯੂਨਿਟ ਨੰਬਰ ਹੈਗਾ, ਉਸ ਤੋਂ ਬਾਅਦ ਅੱਗੇ ਆਪਾਂ ਸਟਾਰਟ ਕਰ ਰਹੇ ਹਾਂ ਜੀ ਇਹਨਾਂ ਨੂੰ।
ਠੀਕ ਹੈ ਬਾਈ,
ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਇਹ ਪ੍ਰੋਜੈਕਟ ਵੀ ਆਪਾਂ ਸਟਾਰਟ ਕਰ ਰਹੇ ਹਾਂ ਜੀ, ਅਗਲੇ 10 ਦਿਨਾਂ ਤੱਕ ਇਹਦਾ ਕੰਸਟਰਕਸ਼ਨ ਦਾ ਕੰਮ ਸਟਾਰਟ ਹੋ ਜਾਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜੇ ਕੋਈ ਕਸਟਮਰ ਆਉਂਦਾ ਫਲੈਟ ਦੇਖਣ, ਨਾਲ ਕਮਰਸ਼ੀਅਲ ਦਾ ਵੀ ਉਹਦਾ ਮੂਡ ਹੁੰਦਾਗਾ, ਤਾਂ ਉਹ ਵੀ ਚੀਜ਼ ਆਪਣੇ ਸ਼ੁਭ ਇਨਫਰਾ ਤੋਂ ਮਿਲੂਗੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਮਿਲੂਗੀ ਬਾਈ ਜੀ। ਆਪਾਂ ਛੋਟੇ ਸ਼ੋਰੂਮ ਵਾਲੇ ਪਾਸੇ ਜਾਣਾ ਤਾਂ ਆਪਣੇ ਸ਼ੁਭ ਹੋਮਸ ਦੇ ਉੱਪਰ ਵੀ ਹੈਗੇ ਆਪਣੇ ਕੋਲੇ 10 ਯੂਨਿਟ ਹੈਗੇ ਆ ਜੀ। ਜੇ ਆਪਾਂ ਵੱਡੇ ਸਾਈਜ਼ ਦੇ ਵਿੱਚ ਜਾਣਾ ਜੀ, ਕਮਰਸ਼ੀਅਲ ਲੈ ਕੇ ਆਉਣਾਗਾ, ਉਹਦੇ ਵਿੱਚ ਆਪਣੇ ਕੋਲੇ 16 ਬਾਈ 66 ਦੇ ਹੋ ਗਏ ਜੀ, 70 ਬਾਈ 66 ਦੇ ਹੋ ਗਏ ਜੀ, ਇਹ ਸ਼ੋਰੂਮ ਹੈਗੇ ਆ ਜੀ ਆਪਣੇ ਕੋਲੇ ਜੀ।
ਠੀਕ ਹੈ, ਠੀਕ ਹੈ ਬਾਈ। ਬਾਈ ਇਹਦੀ ਐਗਜ਼ੈਕਟ ਲੋਕੇਸ਼ਨ ਦੱਸ ਦਈਏ।
ਇਹ ਐਗਜ਼ੈਕਟ ਲੋਕੇਸ਼ਨ ਹੈਗੀ ਆ ਬਾਈ ਜੀ ਖਰੜ ਲਾਂਡਰਾ ਰੋਡ ਤੇ, ਜਦੋਂ ਆਪਾਂ ਸ਼ਿਵਾਲਿਕ ਸਿਟੀ ਪੈਂਦੀ ਹੈ ਜੀ, ਸ਼ਿਵਾਲਿਕ ਸਿਟੀ ਦੇ ਬਿਲਕੁਲ ਨਾਲ ਹੈਗਾ ਜੀ ਆਪਣਾ ਪ੍ਰੋਜੈਕਟ ਜੀ ਇਹ।
ਠੀਕ ਹੈ ਜੀ, ਠੀਕ ਹੈ ਬਾਈ,
ਹਾਂਜੀ ਬਾਈ, ਬਾਕੀ ਇੱਥੋਂ ਏਅਰਪੋਰਟ ਵੀ ਬਿਲਕੁਲ ਨੇੜੇ ਆ ਜੀ, ਤੁਹਾਨੂੰ ਪਤਾ ਹੀ ਹੈ ਜਿਵੇਂ।
ਠੀਕ ਹੈ ਜੀ। ਮੇਨ ਰੋਡ ਦੇ ਉੱਪਰ ਆ ਕੇ ਪਾਰਕਿੰਗ ਦੀ ਫੁੱਲ ਐਂਪਲ ਸਪੇਸ ਆ ਗਈ ਜੀ।
ਬਿਲਕੁਲ ਬਿਲਕੁਲ ਬਾਈ ਜੀ,
ਤੇ ਬਾਈ ਇਹਦੇ ਡਾਕੂਮੈਂਟੇਸ਼ਨ ਸਾਰਾ ਕੁਝ ਇਹਦਾ ਵੀ ਓਕੇ?
ਬਿਲਕੁਲ ਸੇਮ ਉਹੀ ਆਪਣੇ ਜੋ ਵੀ ਡਾਕੂਮੈਂਟ ਹੈਗੇ ਇਹਦੇ ਪੂਰੇ ਅਪਰੂਵਲ ਹੈਗੀਆਂ ਆਪਣੇ ਕੋਲ ਸਾਰੀਆਂ ਜੀ।
ਠੀਕ ਹੈ ਜੀ।
ਬਿਲਕੁਲ ਜੀ, ਸਾਰੀਆਂ ਫੀਸਾਂ ਭਰੀਆਂ ਹੋਈਆਂ ਬਾਈ ਜੀ ਆਪਣੀਆਂ।
ਲਓ ਵੀ ਦੋਸਤੋ ਜੀ, ਲਓ ਵੀ ਦੋਸਤੋ, ਜੇ ਕਮਰਸ਼ੀਅਲ ਦੇ ਵਿੱਚ ਤੁਸੀਂ ਸੋਚਦੇ ਹੋ ਨਾ ਲੈਣ ਦੀ, ਤਾਂ ਬਾਈ ਹੋਰਾਂ ਕੋਲੇ ਕਾਫੀ ਜਿਹੜੇ ਸ਼ੋਰੂਮ ਪਏ ਨੇ। ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈਗੀ ਵੀ ਆਪਾਂ ਨੂੰ ਹੁੰਦਾ ਨਾ ਮੇਨ ਰੋਡ ਤੇ ਲੈ ਲਈਏ, ਫਲੈਟ ਨਹੀਂ ਲੈਣਾ, ਤਾਂ ਉਹ ਚੀਜ਼ ਤੁਹਾਨੂੰ ਇੱਕ ਵਧੀਆ ਸਪੇਸ ਵਾਲਾ, ਜਿਹਦੀ ਪਾਰਕਿੰਗ ਖੁੱਲੀ ਆ, 3.80 ਏਕੜ ਦੇ ਵਿੱਚ ਇਹ ਬਣੇ ਹੋਏ ਨੇ, ਤੇ ਉਹ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਡਿਵੈਲਪ ਕੀਤੇ ਨੇ, ਤੇ ਬਾਈ ਉਹਨਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ, ਤੇ ਸਕਰੀਨ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਬਿਲਕੁਲ।
ਧੰਨਵਾਦ ਦੋਸਤੋ।